ਬਾਈ ਸਤੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਰਵੇ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਆਪਾਂ ਤਿਆਰ ਹੋ ਗਏ ਆ, ਸਮਾਨ ਸਮੂਨ ਬੰਨ੍ਹ ਲਿਆ ਆਪਾਂ ਤੇ ਰਾਤ ਬੜੀ ਵਧੀਆ ਨੀਂਦ ਆਈ। ਤੇ ਟਿਕਾਣਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਆਪਣਾ ਟਿਕਾਣਾ ਸੀਗਾ ਆਪਣਾ ਇਹ, ਤੇ ਸਮਾਨ ਸਮੂਨ ਆਪਾਂ ਬੰਨ੍ਹ ਲਿਆ। ਤੇ ਬਾਕੀ ਟਿਕਾਣਾ ਜਿਹੋ ਜਿਹਾ ਮਰਜ਼ੀ ਹੋਵੇ ਤੇ ਗੱਲ ਭਰੋਸੇ ਦੀ ਆ। ਬਾਈ ਨੇ ਭਰੋਸਾ ਕਰਕੇ ਆਪਾਂ ਨੂੰ ਆਪਦੀ ਦੁਕਾਨ ਦਾ ਜਿੰਦਾ ਖੋਲ੍ਹ ਕੇ ਤੇ ਰਹਿਣ ਵਾਸਤੇ ਜਗ੍ਹਾ ਦਿੱਤੀ। ਇਹ ਬਾਈ ਢਾਬੇ ਵਾਲੇ ਦੀ ਆ, ਨਿਊ ਖਾਲਸਾ ਪੰਜਾਬੀ ਢਾਬਾ, ਉਹਨਾਂ ਦੀ ਦੁਕਾਨ ਹੁੰਦੀ ਸੀਗੀ ਟਾਇਰਾਂ ਦੀ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਵਿਸ਼ਵਾਸ ਦੀ ਗੱਲ ਆ, ਜਿਵੇਂ ਪੱਗ 'ਤੇ ਵਿਸ਼ਵਾਸ ਬਈ, ਤੇ ਜੇ ਆਪਾਂ ਹੁਣ ਮੋਨੇ ਘੋਨੇ ਹੋਈਏ ਜਾਂ ਵੈਸੇ ਹੋਈਏ, ਮਤਲਬ ਕੋਈ ਹੋਰ ਬੰਦਾ ਆਵੇ, ਉਹਨੂੰ ਮੈਨੂੰ ਲੱਗਦਾ ਨਹੀਂ ਵੀ ਅਗਲਾ ਆਪਣੀ ਦੁਕਾਨ ਐਂ ਦੇਊਗਾ ਖੋਲ੍ਹ ਕੇ। ਤੇ ਸਾਰੀ ਗੱਲ ਪੱਗ ਕਰਕੇ ਆ ਵੀ। ਤੇ ਦੂਰ ਦੂਰ ਤੀਕਰ ਇੱਧਰ ਵੀ ਸਾਰੇ ਸਰਦਾਰ ਜੀ ਜਿਵੇਂ ਮਤਲਬ ਕਹਿ ਕੇ ਬੁਲਾਉਂਦੇ, ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਬੜਾ ਵਧੀਆ ਲੱਗਦਾ ਤੇ ਮਾਣ ਮਹਿਸੂਸ ਹੁੰਦਾ ਆਪਦੇ ਆਪ 'ਤੇ ਵੀ ਹਾਂ ਠੀਕ ਆ, ਤੇ ਪੱਗ ਨਾਲ ਜੋ ਇੱਜ਼ਤ ਮਿਲਦੀ ਆ। ਤੇ ਦੂਜੇ ਤਾਂ ਜਿਹੜੇ ਹੁੰਦੇ ਆਪਾਂ ਜਿਵੇਂ ਮੋਨੇ ਆ, ਉਹਦੇ ਨਾਲ ਐਂ ਲੱਗਦਾ ਵੀ ਸਾਰੇ ਇੱਕੋ ਜਿਹੇ ਇਹਨਾਂ ਵਰਗੇ ਹੀ ਲੱਗਦੇ ਆ ਆਪਾਂ ਵੀ। ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਵੀ ਪੱਗ ਬੰਨ੍ਹਿਆ ਕਰੋ ਤੇ ਵਧੀਆ ਲੱਗਦਾ ਵਾ, ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ। ਤੇ ਜਦੋਂ ਕਿਤੇ ਆਪਾਂ ਹੋਰ ਸਟੇਟਾਂ ਦੇ ਵਿੱਚ ਜਾਈਏ ਤਾਂ ਉਦੋਂ ਤਾਂ ਲਾਜ਼ਮੀ ਬੰਨ੍ਹ ਕੇ ਜਾਈਏ, ਭਾਵੇਂ ਆਪਾਂ ਮੋਨੇ ਹੋਈਏ, ਹਰੇਕ ਨੂੰ ਸਿੱਖਣੀ ਚਾਹੀਦੀ ਆ। ਤੇ ਬਾਕੀ ਵੀ ਜ਼ਿਆਦਾ ਜਾਣਕਾਰੀ ਦੇਣ ਵਾਲੇ ਤਾਂ ਆਪਾਂ ਹੈ ਨਹੀਂ ਗੇ, ਤੇ ਵੈਸੇ ਆਪਾਂ ਸੁਝਾਅ ਦੇ ਸਕਦੇ ਹਾਂ। ਤੇ ਚੱਲਦੇ ਹਾਂ ਹੁਣ ਆਪਾਂ। ਬਾਈ ਰਾਤ ਕਹਿ ਗਏ ਸੀ, ਕਹਿੰਦੇ ਵੀ ਮੈਂ ਸਵੇਰੇ ਤਾਂ ਚਲਿਆ ਜਾਊਂਗਾ ਤੇ ਤੁਸੀਂ ਵੀ ਚਾਹ ਚੂਹ ਪੀ ਕੇ ਜਾਇਓ, ਪਰੌਂਠੇ ਵਗੈਰਾ ਖਾ ਕੇ ਜਾਇਓ। ਤੇ ਬਾਈ ਦਾ ਧੰਨਵਾਦ ਬਹੁਤ ਬਹੁਤ। ਤੇ ਬਾਈ ਨੇ ਆਪਣੇ ਤੋਂ ਕੋਈ ਪੈਸਾ ਨਹੀਂ ਲਿਆ ਹੈਗਾ, ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਤੇ ਅੱਜ ਦਾ ਸਫ਼ਰ ਆਪਣਾ ਹੋਊਗਾ ਅੱਗੇ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਨਾਗਪੁਰ ਦਾ, ਤੇ ਉੱਥੇ ਵੀ ਰਾਹ ਦੇ ਵਿੱਚ ਢਾਬਾ ਹੈਗਾ। ਬਾਈ ਦਾ ਰਾਤ ਫੋਨ ਆਇਆ, ਫਿਕਰ ਸੀਗਾ ਬਾਈ ਨੂੰ, ਉਹਨੂੰ ਪੁੱਛਿਆ ਵੀ ਆਪਾਂ ਤੇਰੇ ਕੋਲੇ ਆਵਾਂਗੇ, ਤੇ ਬਾਈ ਦਾ ਫੋਨ ਆਇਆ ਰਾਤ ਨੌ ਵਜੇ। ਬਾਈ ਕਹਿੰਦਾ ਵੀ ਪਹੁੰਚੇ ਨਹੀਂ ਗੇ ਤੁਸੀਂ। ਤੇ ਦੇਖੋ ਵੀ ਫਿਕਰ ਘਰਦਿਆਂ ਵਾਂਗੂ ਕਰਦੇ ਸਾਰੇ ਜਾਣੇ। ਤੇ ਬਾਈ ਨੂੰ ਮੈਂ ਕਿਹਾ ਵੀ ਅੱਜ ਜ਼ਰੂਰ ਤੁਹਾਡੇ ਕੋਲੇ ਹੋ ਕੇ ਜਾਵਾਂਗੇ, ਰੋਟੀ ਪਾਣੀ ਛਕ ਕੇ ਜਾਵਾਂਗੇ ਤੇ ਰਵਾਂਗੇ ਤਾਂ ਆਪਾਂ ਅੱਗੇ। ਬਾਕੀ ਦੇਖਦੇ ਹਾਂ ਮੌਸਮ ਕਿਵੇਂ ਦਾ। ਤੇ ਚਾਰ ਚੁਫੇਰੇ ਇੱਥੇ ਸਾਰੇ ਪਾਸੇ ਜੰਗਲ ਆ, ਤੇ ਬਾਈ ਆਪਾਂ ਨੂੰ ਦੱਸਦਾ ਸੀਗਾ, ਕਹਿੰਦਾ ਵੀ ਇੱਥੇ ਸ਼ੇਰ ਸ਼ੂਰ ਵਾਧੂ ਆ, ਇੱਥੇ ਸਭ ਤੋਂ ਤਕੜਾ ਜੰਗਲ ਆ ਇੱਥੇ। ਜਿਵੇਂ ਇੱਧਰਲੀ ਸਾਈਡ ਹੋ ਗਿਆ ਅੰਦਰ ਨੂੰ ਅੱਸੀ ਕਿਲੋਮੀਟਰ ਤੀਕਰ, ਇੱਧਰ ਨੂੰ ਵੀ ਅੱਸੀ ਕਿਲੋਮੀਟਰ ਤੀਕਰ, ਤੇ ਅੱਗੇ ਜਿੱਧਰਲੇ ਪਾਸੇ ਸੜਕ ਜਾਂਦੀ ਆ ਤੇ ਉੱਧਰ ਨੂੰ ਸੌ ਕਿਲੋਮੀਟਰ ਤੀਕਰ ਫੈਲਿਆ ਹੋਇਆ। ਬਾਈ ਕਹਿੰਦਾ ਮੈਂ ਆਪਦੀਆਂ ਅੱਖਾਂ ਨਾਲ ਸਾਹਮਣੇ ਗੱਡੀ 'ਚ ਬੈਠੇ ਨੇ ਪੰਜ ਵਾਰੀ ਸ਼ੇਰ ਦੇਖਿਆ। ਤੇ ਆ ਜਾਂਦੇ ਇੱਧਰ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਪਿੰਡ ਖਾਲੀ ਇੱਧਰੋਂ ਕਹਿੰਦੇ ਕਰਾਉਣੇ ਆ, ਤੇ ਵੀ ਸ਼ੇਰ ਸ਼ੂਰ ਆ ਜਾਂਦੇ, ਬਾਈ ਦੱਸਦਾ ਸੀ ਗੱਲਾਂ ਬਾਤਾਂ। ਤੇ ਇਸੇ ਕਰਕੇ ਆਪਾਂ ਹਨੇਰਾ ਨਹੀਂ ਕਰਦੇ ਗੇ, ਕੱਲ੍ਹ ਵੀ ਆਪਾਂ ਇੱਥੇ ਰੁਕ ਗਏ ਸੀ ਤਾਂ ਹੀ। ਤੇ ਦਿਨੇ ਦਿਨੇ ਸਫ਼ਰ ਆਪਾਂ ਕਰਿਆ ਕਰਾਂਗੇ। ਤੇ ਚਲੋ ਫਿਰ ਮਿਲਦੇ ਹਾਂ ਸਫ਼ਰ ਤੇ। ਆਲੂ ਵਾਲੇ ਪਰੌਂਠੇ ਆ ਗਏ ਆ ਵੀ, ਨਾਲ ਚਾਹ, ਨਿੱਕਰਨੀਆਂ ਭਾਫਾਂ।
ਪੀ ਕੇ ਚਾਹ ਤੇ ਖਾ ਕੇ ਪਰੌਂਠੇ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਚੱਲ ਪਏ ਆ ਪਰੌਂਠੇ ਪਰੌਂਠੇ ਖਾ ਕੇ ਤੇ ਆ ਗਿਆ ਬੋਰਡ ਸਾਹਮਣੇ, ਨਾਗਪੁਰ ਇੱਕ ਸੌ ਚਾਰ ਕਿਲੋਮੀਟਰ। ਤੇ ਦੇਖਦੇ ਆਂ ਵੀ ਅੱਜ ਦਾ ਸਫ਼ਰ ਕਿਵੇਂ, ਢਲਾਨਾਂ ਵਾਲਾ ਕਿ ਉਚਾਈਆਂ ਵਾਲਾ, ਦੇਖਦੇ ਆਂ। ਫੋਨ ਪਾਉਣੇ ਜੇਬ 'ਚ ਫਿਲਹਾਲ, ਕਿਉਂਕਿ ਬਾਂਦਰ ਬੁੰਦਰ ਬਾਹਲੇ ਫਿਰਦੇ ਆ। ਸਾਈਕਲ ਜੇ ਜਾਂਦੇ ਗੋਲੀ ਵਾਂਗੂ ਸ਼ੂਕਦੇ, ਸਾਈਕਲ ਜਾਂਦੇ ਉੱਡਦੇ ਗੋਲੀ ਵਾਂਗੂ ਢਲਾਨ ਜੀ ਤੋਂ। ਤੇ ਵਧੀਆ ਐਂ ਰਵੇ ਸਫ਼ਰ ਅੱਜ ਦਾ ਤੇ ਲੱਗ ਜੇ ਲਵੇ। ਤੇ ਬਾਕੀ ਆਹ ਇੱਧਰ ਸਾਰੇ ਆਹ ਨੀਲੀ ਨੀਲੀ ਆ ਲਾਈ ਆ ਵਾੜ ਜੀ ਕਹਿ ਸਕਦੇ ਆ ਵੀ ਬਾਂਦਰ ਨਾ ਆਉਣ, ਪਰ ਇਹ ਕਿੱਥੇ ਟਿਕਣ ਵਾਲੀ ਜੜੀ ਆ, ਫਿਰ ਬਾਂਦਰ ਹੀ ਕੌਣ ਕਵੇ ਜੇ ਟਿਕ ਜਾਣ। ਸੜਕ ਤੇ ਭੱਜੇ ਫਿਰਦੇ, ਮਾੜਾ ਧਿਆਨ ਵੀ ਰੱਖਣਾ ਪੈਂਦਾ ਫੋਨ ਕੱਢਣ ਲੱਗੇ। ਬੱਤੀ ਮਿੰਟਾਂ 'ਚ ਆਪਾਂ ਬਾਰਾਂ ਕਿਲੋਮੀਟਰ ਆ ਗਏ ਆ ਤੇ ਸਪੀਡ ਬੱਤੀ ਤੇਤੀ ਦੀ ਸਪੀਡ ਆ, ਵਧੀਆ ਸਪੀਡ ਬਣਦੀ ਆ ਢਲਾਨ ਤੇ, ਪੂਰਾ ਨਜ਼ਾਰਾ ਆ ਰਿਹਾ। ਬਾਕੀ ਉਚਾਈਆਂ ਨਾਲ ਮੱਥਾ ਲੱਗਿਆ ਤਾਂ ਹੀ ਚੜ੍ਹਾਈਆਂ ਆਈਆਂ ਤੇ ਅੱਗੇ ਵੀ ਲੱਗੂਗਾ। ਕੇਰਾਂ ਤੰਗੀ ਆ ਕੇ ਫਿਰ ਸਖਿਆਈ ਤਾਂ ਆਉਂਦੀ ਆਉਂਦੀ ਆ। ਤੇ ਇਹੀ ਜ਼ਿੰਦਗੀ ਦੀ ਗੱਲ ਆ ਵੀ ਕੇਰਾਂ ਇੱਕ ਵਾਰੀ ਤੰਗ ਹੋਣਾ ਪੈਂਦਾ ਵਾ, ਮਿਹਨਤ ਕਰਨੀ ਪੈਂਦੀ, ਫਿਰ ਬੰਦਾ ਸੌਖਾ ਹੋ ਜਾਂਦਾ। ਤੇ ਚੱਲਦੇ ਆ ਫਿਰ, ਚੱਲੀ ਜਾਂਦੇ ਅੱਗੇ। ਨਿਸ਼ਾਨ ਸਾਹਿਬ ਝੂਲ ਰਹੇ ਆ, ਬਾਕੀ ਗੁਰੂ ਮਹਾਰਾਜ ਦੀ ਕਿਰਪਾ। ਪਹੁੰਚ ਗਿਆ ਮੱਧ ਪ੍ਰਦੇਸ਼ ਦੇ ਬਾਰਡਰ ਤੇ। ਇੱਥੇ ਟਰੱਕਾਂ ਦੀ ਚੈੱਕ ਪੋਸਟ ਹੁੰਦੀ ਆ, ਸਾਰੇ ਚੈੱਕ ਕਰਕੇ ਅੱਗੇ ਜਾਂਦੇ ਆ।
ਬਾਈ ਉਹਨਾਂ ਦਾ ਦੁੱਧ ਦਾ ਕੰਮ ਸੀ, ਉਹਨਾਂ ਨੇ ਆਪਾਂ ਨੂੰ ਆਵਾਜ਼ ਮਾਰ ਕੇ ਦੁੱਧ ਦਿੱਤਾ।
ਜਿਹੜੇ ਜੰਗਲ ਦੇ ਵਿੱਚ ਆਪਾਂ ਸਫ਼ਰ ਕਰ ਰਹੇ ਆ, ਇੱਧਰ ਸਾਹਮਣੇ ਇੱਧਰ ਸਾਰੀ ਤਰਫ ਇੱਥੇ ਤਿੰਨ ਸੌ ਤੋਂ ਵੱਧ ਸ਼ੇਰ, ਚੀਤੇ ਜਾਨਵਰ ਰਹਿੰਦੇ ਆ। ਤੇ ਬਾਕੀ ਵੈਸੇ ਸੜਕ ਤੇ ਤਾਂ ਘੱਟ ਹੀ ਆਉਂਦੇ ਹੁੰਦੇ ਆ, ਬਾਕੀ ਰਾਤ ਰੂਤ ਨੂੰ ਤਾਂ ਕਹਿਣਾ ਕੀ ਕੋਈ ਆ ਜਾਵੇ। ਤੇ ਬਾਕੀ ਜਿੰਨੇ ਬਾਈ ਮਿਲੇ ਸਾਰੇ ਉਹ ਕਹਿੰਦੇ ਵੀ ਤੁਸੀਂ ਧਿਆਨ ਨਾਲ ਜਾਇਓ। ਤੇ ਬਾਕੀ ਜੋ ਪਰਮਾਤਮਾ ਦੇ ਹੱਥ। ਮਾਨਸਰ ਰਹਿ ਗਿਆ ਤੀਹ ਕਿਲੋਮੀਟਰ ਤੇ ਢਾਬੇ ਤੇ ਪਹੁੰਚ ਕੇ ਫਿਰ ਪ੍ਰਸ਼ਾਦਾ ਪਾਣੀ ਛਕਾਂਗੇ ਉੱਥੇ। ਬਾਈ ਦਾ ਫੋਨ ਆਇਆ ਸੀ ਰਾਤ ਵੀ।
ਪੰਜਾਬੀ ਗੱਡੀ ਆਪਣੀ ਵੇਖ ਕੇ ਬ੍ਰੇਕ ਮਾਰੇ ਬਾਬਾ ਜੀ ਨੇ, ਤੇ ਬਾਬਾ ਜੀ ਕਹਿੰਦੇ ਪੁੱਤ ਕੁਝ ਖਾ ਪੀ ਲਿਓ, ਤੇ ਆਪਾਂ ਨੂੰ ਪੈਸੇ ਦੇ ਕੇ ਕਹਿੰਦੇ ਵੀ ਤੁਸੀਂ ਪ੍ਰਸ਼ਾਦਾ ਪਾਣੀ ਖਾ ਲਿਓ। ਤੇ ਬਾਬਾ ਜੀ ਸੰਗਰੂਰ ਤੋਂ ਆ, ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਤੇ ਬਈ ਕੋਈ ਐਡਾ ਰੋਡ ਤੇ ਜਾਂਦਾ ਜਾਂਦਾ ਬ੍ਰੇਕ ਮਾਰਦਾ, ਜਿਹਨੂੰ ਪਿਆਰ ਹੁੰਦਾ ਤੇ ਆਪਦੇ ਬੰਦੇ ਨਾਲ ਮੋਹ ਹੁੰਦਾ ਉਹੀ ਬ੍ਰੇਕ ਮਾਰਦਾ, ਨਹੀਂ ਤਾਂ ਵਾਧੂ ਬੰਦੇ ਲੰਘਦੇ ਇੱਥੋਂ ਦੀ। ਤੇ ਚੱਲਦੇ ਆ ਹੁਣ ਅੱਗੇ ਹਨਾ। ਟਾਈਮ ਹੋ ਗਿਆ ਸਾਢੇ ਕੁ ਬਾਰਾਂ ਦਾ, ਤੇ ਆਪਾਂ ਸਾਢੇ ਕੁ ਤਿੰਨ ਘੰਟੇ ਦੇ ਵਿੱਚ ਆਪਾਂ ਸੱਠ ਬਾਹਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆ ਗਏ ਸੀਗੇ ਸ਼ੇਰੇ ਪੰਜਾਬ ਪੰਜਾਬੀ ਢਾਬੇ ਤੇ। ਤੇ ਬਾਈ ਉਹਨਾਂ ਨੂੰ ਮਿਲ ਕੇ ਗੱਲਬਾਤ ਕਰ ਲਈ, ਤੇ ਹੁਣ ਟਾਈਮ ਆ ਗਿਆ ਰੋਟੀ ਦਾ। ਰੋਟੀ ਖਾ ਕੇ ਤੇ ਆਰਾਮ ਕਰਕੇ ਅੱਗੇ ਚੱਲਦੇ ਆਂ। ਅੱਗੇ ਰਹਿ ਗਿਆ ਆਪਣਾ ਸਫ਼ਰ ਬਿਆਲੀ ਕਿਲੋਮੀਟਰ ਦਾ, ਤੇ ਅੱਜ ਦਾ ਵਧੀਆ ਸਫ਼ਰ ਆ, ਬਹੁਤ ਵਧੀਆ ਦਿਨ ਆ ਤੇ ਮੌਸਮ ਸੈੱਟ ਆ। ਪ੍ਰਸ਼ਾਦਾ ਪਾਣੀ ਛਕਦੇ ਹਾਂ, ਹੁਣ ਫਿਰ ਚੱਲਦੇ ਹਾਂ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਵਧੀਆ ਜੀ, ਤੁਸੀਂ ਦੱਸੋ ਜੀ।
ਵਧੀਆ ਜੀ। ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਵੀਰ ਜੀ।
ਠੀਕ ਆ ਬਾਈ, ਤੇ ਇਸੇ ਢਾਬੇ ਦੇ ਹੁੰਦੇ ਤੁਸੀਂ?
ਹਾਂਜੀ, ਅਸੀਂ ਢਾਬੇ 'ਤੇ ਹੁੰਦੇ ਹਾਂ ਜੀ।
ਤੇ ਠੀਕ ਆ ਬਈ, ਸ਼ੇਰੇ ਪੰਜਾਬ ਢਾਬਾ ਹੈ ਨਾ?
ਹਾਂਜੀ, ਸ਼ੇਰੇ ਪੰਜਾਬ ਢਾਬਾ ਆਪਣਾ।
ਤੇ ਕਿਹੜੀ ਜਗ੍ਹਾ ਤੋਂ ਬਾਈ ਤੁਸੀਂ?
ਅਸੀਂ ਪ੍ਰੋਪਰ ਪਟਿਆਲੇ ਤੋਂ ਜੀ।
ਠੀਕ ਆ, ਹੋਰ ਕੰਮਕਾਰ ਵਧੀਆ ਬਾਈ?
ਵਧੀਆ ਚੱਲੀ ਜਾਂਦਾ ਜੀ, ਵਾਹਿਗੁਰੂ ਜੀ।
ਤੇ ਮਾੜਾ ਜਿਹਾ ਦੱਸ ਦਿਓ ਬਈ ਕਿਹੜੇ ਰੋਡ ਤੇ ਢਾਬਾ, ਤੇ ਮਤਲਬ ਕੋਈ ਜਾਂਦਾ ਆਉਂਦਾ ਰੁਕ ਸਕਦਾ ਕੋਈ ਵੀ ਇੱਥੇ?
ਹਾਂਜੀ ਹਾਂਜੀ, ਕਦੇ ਵੀ ਆਪਣਾ ਚੌਵੀ ਘੰਟੇ ਢਾਬਾ ਚਾਲੂ ਰਹਿੰਦਾ ਜੀ।
ਠੀਕ ਹੈ।
ਅਤੇ ਇਹ ਆਪਣਾ ਪੈ ਜਾਂਦਾ ਜੀ ਨਾਗਪੁਰ ਦੇ ਜਬਲਪੁਰ ਹਾਈਵੇ 'ਤੇ, ਮਹਾਰਾਸ਼ਟਰ 'ਚ ਪੈ ਗਿਆ।
ਠੀਕ ਹੈ ਬਾਈ। ਠੀਕ ਹੈ।
ਅਤੇ ਮਹਾਰਾਸ਼ਟਰ ਦਾ ਚੈੱਕ ਪੋਸਟ ਨਾਲ ਹੈ, ਚੈੱਕ ਪੋਸਟ ਦੇ ਨਾਲ ਹੀ ਢਾਬਾ ਆਪਣਾ ਸ਼ੇਰੇ ਪੰਜਾਬ।
ਠੀਕ ਹੈ। ਠੀਕ ਹੈ ਬਾਈ। ਜੇ ਕੋਈ ਯਾਤਰਾ ਤੇ ਸਾਈਕਲ ਵਾਲਾ ਆਉਂਦਾ ਜਾਂ ਕੋਈ ਆਉਂਦਾ, ਹਨੇਰਾ ਸਵੇਰਾ ਹੁੰਦਾ ਹੋਵੇ, ਤੇ ਰੁਕ ਸਕਦਾ ਇੱਥੇ ਰਾਤ ਨੂੰ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਰੁਕ ਸਕਦਾ।
ਠੀਕ ਹੈ ਬਾਈ।
ਹਾਂਜੀ।
ਤੇ ਹੋਰ ਸੁਣਾਓ ਕੋਈ ਗੱਲਬਾਤ?
ਬਸ ਸਭ ਵਧੀਆ ਜੀ।
ਵਧੀਆ। ਤੇ ਧੰਨਵਾਦ ਤੁਹਾਡਾ ਬਾਈ, ਅਸੀਂ ਇੱਥੇ ਰੁਕੇ। ਤੁਹਾਨੂੰ ਕੱਲ੍ਹ ਫੋਨ ਕੀਤਾ, ਬਾਈ ਦਾ ਫੋਨ ਵੀ ਆਇਆ ਮੈਨੂੰ ਕੱਲ੍ਹ, ਤੇ ਬਾਈ ਕਹਿੰਦਾ ਆਏ ਨਹੀਂ ਰਾਤ, ਤੇ ਆਪਾਂ ਰਾਤ ਪਿੱਛੇ ਰੁਕ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਫਿਕਰ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਤੇ ਹੁਣ ਫਿਰ ਚੱਲਦੇ ਹਾਂ ਅੱਗੇ।
ਨਾ।
ਕੁਝ ਹੋਰ ਕਹਿਣਾ ਚਾਹੁੰਦੇ ਹੋਵੋ ਤੁਸੀਂ?
ਹੋਰ ਹੋਰ ਤਾਂ ਜੀ ਬਸ ਇਹੀ ਹੈ, ਆਪਣੀ ਯਾਤਰਾ ਵਧੀਆ ਸਫਲ ਕਰੋ। ਅਤੇ ਕਿਸੇ ਨੂੰ ਕੋਈ ਕੋਈ ਦਿੱਕਤ ਹੋਵੇ ਸਾਡੇ ਇਸ ਏਰੀਏ 'ਚ, ਸਾਡਾ ਨੰਬਰ ਦੇ ਦੇਣਾ, ਸਾਡੇ ਨੰਬਰ 'ਤੇ ਫੋਨ ਕਰਿਓ, ਅਸੀਂ ਚੌਵੀ ਘੰਟੇ ਖੜ੍ਹੇ ਹਾਂ ਬੰਦੇ ਵਾਸਤੇ।
ਹਾਂਜੀ, ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ, ਜੇ ਸਾਨੂੰ ਕੋਈ ਲੋੜ ਪਈ ਹੈ ਜ਼ਰੂਰ ਤੁਹਾਨੂੰ ਫੋਨ ਕਰਾਂਗੇ।
ਹਾਂਜੀ ਹਾਂਜੀ, ਫੋਨ ਕਰੋ।
ਠੀਕ ਹੈ ਬਾਈ।
ਠੀਕ ਹੈ।
ਟਾਈਮ ਚਾਰ ਕੁ ਵੱਜ ਗਿਆ ਤੇ ਆਪਾਂ ਢਾਬੇ ਤੋਂ ਪੱਚੀ ਕਿਲੋਮੀਟਰ ਅੱਗੇ ਆ ਗਏ ਸੀਗੇ, ਤੇ ਹੁਣ ਆਪਾਂ ਗੁਰਦੁਆਰੇ ਦਾ ਪਤਾ ਕਰਦੇ ਰਹੇ ਦਾ। ਫੋਨ ਕੀਤਾ ਸੀ ਆਪਾਂ ਗੂਗਲ ਤੋਂ ਨੰਬਰ ਲੱਭ ਕੇ, ਗੁਰਦੁਆਰਾ ਸਿੰਘ ਸਭਾ ਨਾਗਪੁਰ ਸਿਟੀ ਪੱਚੀ ਕਿਲੋਮੀਟਰ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਆ, ਤੇ ਆਪਾਂ ਆ ਗਏ ਸੀਗੇ ਪੰਜ ਛੇ ਕਿਲੋਮੀਟਰ ਤੇ ਨੰਬਰ ਲਾਇਆ ਸੀ ਆਪਾਂ। ਬਾਬਾ ਜੀ ਕਹਿੰਦੇ ਮੈਂ ਹੋਰ ਨੰਬਰ ਭੇਜਦਾ, ਰਹਿਣ ਦਾ ਪ੍ਰਬੰਧ ਤਾਂ ਹੈਗਾ, ਬਾਕੀ ਤੁਸੀਂ ਪੁੱਛ ਲਓ। ਹੁਣ ਆਪਾਂ ਫੋਨ ਲਾ ਕੇ ਪੁੱਛਦੇ ਹਾਂ ਕੀ ਕਹਿੰਦੇ ਆ। ਗੁਰਦੁਆਰਾ ਸਾਹਿਬ ਇੱਥੋਂ ਰਹਿ ਗਿਆ ਸਾਢੇ ਪੰਜ ਕਿਲੋਮੀਟਰ ਦੂਰ, ਤੇ ਆਪਣੇ ਪੰਜਾਬੀ ਬਾਈ ਇੱਥੇ ਮਿਲ ਗਏ ਤਰਨ ਤਾਰਨ ਤੋਂ, ਤੇ ਬਾਈ ਹੁਣਾਂ ਦਾ ਜਨਮ ਤਾਂ ਇੱਥੋਂ ਦਾ ਹੀ ਆ, ਨਾਗਪੁਰ ਦਾ ਹੀ। ਤੇ ਕਹਿੰਦੇ ਵੀ ਇੰਨੀ ਦੂਰੋਂ ਆਏ ਆ, ਕੋਈ ਚਾਹ ਪਾਣੀ, ਤੇ ਬਾਈ ਹੁਣੀ ਬਾਹਲਾ ਕਹਿਣ ਲੱਗੇ ਤੇ ਆਪਾਂ ਰੁਕ ਗਏ ਇੱਥੇ। ਉਹ ਗਏ ਆ ਹੁਣ ਇੱਥੋਂ ਅੱਗੋਂ ਕੋਈ ਠੰਡਾ ਤੱਤਾ ਲੈਣ, ਤੇ ਆਪਾਂ ਉਹਨੇ ਟਾਈਮ ਵਾਸਤੇ ਰੁਕ ਗਏ ਸੀਗੇ ਇੱਥੇ ਅੱਡੇ 'ਚ ਸਾਈਕਲ ਲਾ ਕੇ।
ਤੇ ਰਹਿ ਗਿਆ ਹੁਣ ਥੋੜ੍ਹੀ ਜਿਹੀ ਵਾਟ ਤੇ ਆਪਾਂ ਕਮਰੇ ਦਾ ਪਤਾ ਕਰ ਲਿਆ ਸੀਗਾ। ਬਾਈ ਹੁਣੀ ਕਹਿੰਦੇ ਵੀ ਆ ਜਾਓ, ਕੋਈ ਨਹੀਂ ਕਮਰਾ ਮਿਲ ਜੂਗਾ। ਤੇ ਆਪਾਂ ਨੂੰ ਆਉਣਾ ਪਿਆ ਤਕਰੀਬਨ ਪੱਚੀ ਕਿਲੋਮੀਟਰ ਥੱਲੇ ਨੂੰ ਮੇਨ ਰੋਡ ਤੋਂ। ਆ ਮੈਟਰੋਪੋਲ ਦੇ ਨਾਲ ਨਾਲ ਦੀ ਆ ਗੁਰਦੁਆਰਾ ਸਿੰਘ ਸਭਾ ਦੀ ਲੋਕੇਸ਼ਨ। ਜੇ ਕੋਈ ਹੋਰ ਵੀ ਵੀਰ ਭੈਣ ਆਉਣਾ ਚਾਹੁੰਦਾ ਹੋਵੇ ਤਾਂ ਇੱਥੇ ਆ ਕੇ ਰਹਿ ਸਕਦਾ ਵਾ। ਤੇ ਉਹ ਬਾਈ ਹੁਣੀ ਆ ਗਏ ਆ ਲੈ ਕੇ ਠੰਡਾ ਦਿੱਤਾ, ਤੇ ਛਕਦੇ ਆ ਫਿਰ ਚੱਲਦੇ ਆ। ਹੋਰ ਬਾਈ ਕੀ ਹਾਲ ਚਾਲ ਨੇ ਜੀ?
ਵਧੀਆ, ਤੁਸੀਂ ਦੱਸੋ?
ਠੀਕ ਠਾਕ ਹੋ ਜੀ? ਕੀ ਨਾਮ ਤੁਹਾਡਾ?
ਕਰਨ।
ਠੀਕ ਆ ਬਾਈ, ਹੋਰ ਵਧੀਆ ਹੋ?
ਐ ਵਧੀਆ।
ਠੀਕ ਆ ਠੀਕ ਆ।
ਹੋਰ ਅਸੀਂ ਤਰਨ ਤਾਰਨ ਤੋਂ।
ਕਿੱਥੋਂ ਤੁਸੀਂ? ਪੰਜਾਬੋਂ? ਠੀਕ ਆ ਬਾਈ, ਹੋਰ ਪਰਿਵਾਰ ਵਧੀਆ?
ਐ ਸਭ ਕਾਇਮ, ਤੁਸੀਂ ਦੱਸੋ?
ਠੀਕ ਆ। ਹੋਰ ਕੀ ਕਾਰੋਬਾਰ ਬਾਈ?
ਬਸ ਆਹ ਟਰਾਂਸਪੋਰਟ ਹੀ ਆਪਣੀ, ਉਹ ਸਾਂਭਦੇ।
ਠੀਕ ਆ ਠੀਕ ਆ, ਵਧੀਆ ਸਭ?
ਹਾਂਜੀ ਹਾਂਜੀ, ਠੀਕ ਸਾਰਾ ਵਧੀਆ।
ਠੀਕ ਆ ਬਾਈ, ਧੰਨਵਾਦ ਤੁਸੀਂ ਇੰਨਾ ਸਾਨੂੰ ਚਾਹ ਪਾਣੀ ਪੁੱਛਿਆ ਸਾਨੂੰ।
ਕੋਈ ਨੀ, ਆਓ ਤਾਂ ਕੋਈ ਨਾ, ਦਓ ਸਾਨੂੰ ਸੇਵਾ ਦਾ ਮੌਕਾ ਦਓ ਆਪਦਾ।
ਠੀਕ ਹੈ ਠੀਕ ਆ ਬਾਈ, ਠੀਕ ਆ ਜੀ। ਬਾਈ ਫਿਰ ਚੰਗਾ ਜੀ, ਮਿਹਰਬਾਨੀ ਬਹੁਤ ਬਹੁਤ।
ਹਾਂਜੀ। ਚੰਗਾ ਵੀਰੇ, ਧਿਆਨ ਨਾਲ ਜਾਇਓ।
ਠੀਕ ਆ ਜੀ ਬਾਈ, ਠੀਕ ਆ, ਓਕੇ। ਤੇ ਬਾਈ ਹੁਣੇ ਬਾਈ ਆਪਾਂ ਨੂੰ ਖਾਣ ਪੀਣ ਵਾਸਤੇ ਨਿਰਾ ਸਮਾਨ ਦੇ ਗਏ, ਤੇ ਬਾਈ ਨੇ ਆਪਦਾ ਨੰਬਰ ਵੀ ਦੇਤਾ, ਕਹਿੰਦਾ ਵੀ ਜੇ ਕੋਈ ਲੋੜ ਹੋਈ ਤਾਂ ਆਪਾਂ ਇੱਥੇ ਹੀ ਆ, ਜ਼ਰੂਰ ਦੱਸਿਓ, ਕੋਈ ਤੁਹਾਡਾ ਹੱਲ ਹਰੇਕ ਤਰ੍ਹਾਂ ਦਾ ਕਰਾਵਾਂਗੇ। ਤੇ ਧੰਨਵਾਦ, ਬਾਬਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ। ਛੇ ਘੰਟਿਆਂ ਦੀ ਪੈਡਲਿੰਗ ਕਰਨ ਤੋਂ ਬਾਅਦ ਆਪਾਂ ਇੱਕ ਸੌ ਅੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚੇ ਹਾਂ ਗੁਰਦੁਆਰਾ ਸਿੰਘ ਸਭਾ ਨਾਗਪੁਰ। ਤੇ ਆਪਾਂ ਕਮਰੇ ਦਾ ਪਤਾ ਕੀਤਾ, ਬਾਬਾ ਜੀ ਕਹਿੰਦੇ ਵੀ ਵਿਹੜੇ ਦੇ ਵਿੱਚ ਰੁਕ ਜਾਓ ਤੁਸੀਂ, ਪਰ ਵਿਹੜੇ ਦੇ ਵਿੱਚ ਵੀ ਸੇਫਟੀ ਨਹੀਂ ਸੀਗੀ, ਕਿਉਂਕਿ ਨਾਲ ਰੇਲਵੇ ਲਾਈਨ ਤੇ ਕੰਧਾਂ ਜਿਹੜੀਆਂ ਸੀਗੀਆਂ ਨੀਵੀਆਂ, ਤੇ ਐਵੇਂ ਆਪਾਂ ਨੁਕਸਾਨ ਕਰਾਉਣ ਨਾਲੋਂ ਸੋਚਿਆ ਵੀ ਆਪਾਂ ਕਮਰਾ ਲੈ ਲਈਏ। ਕਮਰਾ ਸੀਗਾ ਛੇ ਸੌ ਦਾ ਤੇ ਪੰਜ ਸੌ ਸਿਕਿਉਰਿਟੀ, ਤੇ ਸਿਕਿਉਰਿਟੀ ਵੀ ਬਈ ਚਲੋ ਠੀਕ ਆ, ਕੀ ਕਹਿ ਸਕਦੇ ਆ ਵੀ ਆਪਦੇ ਬੰਦਿਆਂ ਦੀ ਇੱਕ ਗੱਲ ਨਾ ਭਰੋਸੇ ਵਾਲੀ ਗੱਲ ਆਉਂਦੀ ਆ। ਤੇ ਬਾਬਾ ਜੀ ਨੂੰ ਆਪਾਂ ਦੱਸਿਆ ਵੀ ਸੀ ਵੀ ਯਾਤਰਾ ਕਰ ਰਹੇ ਆ, ਪਰ ਕਈ ਬੰਦਿਆਂ ਨੂੰ ਨਹੀਂ ਫਰਕ ਪੈਂਦਾ। ਚਲੋ ਕੋਈ ਗੱਲ ਨਹੀਂ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣ ਉਹਨਾਂ ਨੂੰ ਵੀ। ਤੇ ਬਾਕੀ ਬਈ ਆਪਾਂ ਨੂੰ ਜਿਹੜੇ ਵਧੀਆ ਇਨਸਾਨ ਆਪਣੇ ਮਿਲਦੇ ਆ, ਬਾਕੀ ਕੋਈ ਅੰਕਲ ਮਿਲਦੇ ਆ, ਕੋਈ ਵੀ ਬਾਈ ਆਪਾਂ ਨੂੰ ਮਿਲਦੇ ਜਿਹੜੇ ਆਪਾਂ ਨੂੰ ਪੈਸੇ ਦੇ ਦਿੰਦੇ ਆ, ਆਪਾਂ ਉਹਨਾਂ ਪੈਸਿਆਂ ਦਾ ਹੀ ਕਮਰਾ ਲੈ ਲਿਆ। ਤੇ ਆਹ ਪਰਚੀ ਆਪਾਂ ਕਟਾ ਲਈ ਆ, ਤੇ ਪੰਜ ਸੌ ਰੁਪਈਆ ਕਹਿੰਦੇ ਵੀ ਤੁਹਾਨੂੰ ਸਵੇਰੇ ਵਾਪਸ ਮਿਲ ਜੂਗਾ। ਤੇ ਅੱਜ ਦਾ ਦਿਨ ਇਹੀ ਸੀਗਾ, ਬਹੁਤ ਵਧੀਆ ਰਿਹਾ ਦਿਨ। ਤੇ ਪਿੱਛੇ ਬਾਈ ਦੇ ਢਾਬੇ ਤੇ ਵੀ ਵਧੀਆ ਰਿਹਾ, ਬਾਈ ਵਧੀਆ ਇਨਸਾਨ ਆ, ਤੇ ਜੇ ਕੋਈ ਵੀ ਰੁਕਣਾ ਚਾਹੁੰਦੇ ਹੋਵੇ ਉੱਥੇ ਰੁਕ ਸਕਦਾ। ਤੇ।
ਬਸ ਹੁਣ ਨਹਾ ਧੋ ਕੇ ਪ੍ਰਸ਼ਾਦਾ ਛਕ ਕੇ ਆਉਂਦੇ ਹਾਂ, ਅੱਠ ਕੁ ਵਜੇ ਪ੍ਰਸ਼ਾਦਾ ਛਕਾਂਗੇ। ਤੇ ਬਾਕੀ ਜਿਹੜੇ ਹੁਣ ਪਿੱਛੇ ਬਾਈ ਹੋਣਾਂ ਨੇ ਆਪਾਂ ਨੂੰ ਬਿਸਕੁਟ ਫਰੂਟੀਆਂ ਫਰਾਟੀਆਂ ਦਿੱਤੀਆਂ ਸੀ ਕੇਰਾਂ, ਉਹ ਉਧੇੜਦੇ ਆ ਤੇ ਕੇਰਾਂ ਫਿਰ ਕਰਦੇ ਆ, ਢਿੱਡ ਨੂੰ ਧਰਵਾਸਾ ਦਿੰਦੇ ਆ ਤੇ ਫਿਰ ਨਹਾ ਨੂਹ ਕੇ ਤੇ ਅੱਗੇ ਵੱਲ ਨੂੰ ਵੱਧਦੇ ਆ, ਸਫ਼ਰ ਦੇਖਦੇ ਆ ਅੱਗੇ ਦਾ ਕੱਲ੍ਹ ਨੂੰ ਇੱਥੋਂ ਕਿੱਥੋਂ ਦਾ ਹੋਊਗਾ। ਟਾਈਮ ਹੋ ਗਿਆ ਅੱਠ ਵਜੇ ਦਾ ਤੇ ਆਪਾਂ ਰੈਸਟ ਰੁਸਟ ਕਰਕੇ ਨਹਾ ਧੋ ਕੇ ਤੇ ਮੂੰਹ ਸਿਰ ਸਵਾਰ ਲਿਆ, ਜਾਣੀ ਰੰਗ ਰੂੰਗ ਦਾ ਆਪਣਾ ਹੁਣ ਕਾਲਾ ਹੋ ਗਿਆ। ਸ਼ੀਸ਼ੇ ਵੀ ਇਹਨਾਂ ਨੇ ਰਹਿੰਦੇ ਖੁੰਦੇ ਤਿੰਨ ਲਾਤੇ ਆ ਕਮਰੇ 'ਚ, ਤੇ ਤਾਂ ਵੀ ਆਪਾਂ ਚੈੱਕ ਕਰ ਲਈਏ, ਇੱਕ ਇੱਧਰ ਆ, ਇੱਕ ਉੱਧਰ, ਇੱਕ ਬਾਥਰੂਮ 'ਚ। ਤੇ ਨਹਾ ਧੋ ਕੇ ਆਪਾਂ ਕੱਪੜੇ ਵੀ ਆਪਣੇ ਸੁੱਕਣੇ ਪਾਤੇ ਆ ਤਣੀ ਬੰਨ੍ਹ ਕੇ, ਤੇ ਜਿਹੜਾ ਜ਼ਰੂਰੀ ਕੰਮ ਸੀਗਾ ਇਹ ਇਹ ਵੀ ਵਧੀਆ ਹੋ ਗਿਆ। ਸਵੇਰ ਤੱਕ ਸੁੱਕ ਜਾਣਾ ਤਾਂ ਚੰਗੀ ਗੱਲ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਧੋਵਾਂਗੇ ਜਾ ਕੇ ਕੱਪੜੇ ਹਜ਼ੂਰ ਸਾਹਿਬ, ਉੱਥੇ ਚੰਗੀ ਤਰ੍ਹਾਂ ਧੋ ਕੇ ਹੁਣ ਨਿਕਲ ਜਾਣਗੇ ਆਪਣੇ ਚਾਰ ਕੁ ਦਿਨ, ਤੇ ਚਾਰਾਂ ਦਿਨਾਂ ਵਿੱਚ ਆਪਾਂ ਪਹੁੰਚ ਜਾਂਗੇ। ਰਹਿ ਗਿਆ ਇੱਥੋਂ ਸਾਢੇ ਕੁ ਤਿੰਨ ਸੌ ਕਿਲੋਮੀਟਰ ਦੂਰ ਤੱਕ ਸ੍ਰੀ ਹਜ਼ੂਰ ਸਾਹਿਬ। ਤੇ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਆਪਾਂ ਪਹੁੰਚ ਜਾਂਗੇ ਤੇ ਵਧੀਆ ਦੁਸਹਿਰਾ ਦੇਖਾਂਗੇ। ਉੱਥੇ ਬਹੁਤ ਸੰਗਤ ਹੁੰਦੀ ਹੈ ਤੇ ਆਪਣੇ ਵੀ ਰਿਸ਼ਤੇਦਾਰ ਪਹੁੰਚ ਰਹੇ ਆ ਉੱਥੇ, ਆਪਣੇ ਮਾਮੀ ਜੀ, ਮਾਸੀ ਜੀ, ਹੋਰ ਵੀ ਸਾਰੀ ਸੰਗਤ, ਸਾਰੀ ਸੰਗਤ ਦੇ ਦਰਸ਼ਨ ਕਰਾਂਗੇ, ਗੁਰੂ ਘਰਾਂ ਦੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ। ਤੇ ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ। ਤੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਆਉਣੇ ਆ, ਅੱਠ ਕੁ ਵਜੇ ਸਟਾਰਟ ਹੁੰਦਾ। ਨਾਲ ਦਾ ਨਹਾਉਣ ਗਿਆ ਤੇ ਨਹਾ ਨੂਹ ਕੇ ਫਿਰ ਜਦੋਂ ਆ ਗਿਆ ਬਾਹਰ, ਉੱਥੇ ਚੱਲਦੇ ਹਾਂ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਸੌਂਦੇ ਹਾਂ ਤੇ ਫਿਰ ਕੱਲ੍ਹ ਦਾ ਰੂਟ ਰਾਟ ਦੇਖਦੇ ਹਾਂ ਤੇ ਫਿਰ ਚੱਲਾਂਗੇ ਕੱਲ੍ਹ ਨੂੰ ਟਾਈਮ ਨਹੀਂ ਇੱਥੋਂ ਸੱਤ ਕੁ ਵਜੇ। ਟਾਈਮ ਨੌ ਕੁ ਵਜੇ ਦਾ ਹੋ ਗਿਆ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਆ ਗਏ ਹਾਂ ਤੇ ਹੁਣ ਸੌਂਦੇ ਹਾਂ ਬਸ। ਤੇ ਬਾਕੀ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਇੰਸਟਾਗ੍ਰਾਮ 'ਤੇ ਫੋਲੋ ਵੀ ਕਰ ਲਿਆ ਕਰੋ। ਫੇਸਬੁੱਕ 'ਤੇ ਵੀ ਆਪਾਂ ਸੇਮ ਵੀਡੀਓ ਵਲੋਗ ਪਾਉਂਦੇ ਹਾਂ, ਉੱਧਰ ਵੀ ਜ਼ਰੂਰ ਹਾਜ਼ਰੀ ਲਵਾਇਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੋਂ ਤੱਕ ਦਾ ਸਫ਼ਰ ਬਹੁਤ ਵਧੀਆ ਰਿਹਾ ਤੇ ਅੱਗੇ ਦਾ ਸਫ਼ਰ ਵੀ ਵਧੀਆ ਰਹੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਤੇ ਤੁਸੀਂ ਵੀ ਬੜਾ ਸਾਥ ਦਿੱਤਾ ਤੇ ਰਾਹ ਦੇ ਵਿੱਚ ਸੰਗਤ ਨੇ ਬਈ, ਟਰੱਕਾਂ ਵਾਲਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਸਾਨੂੰ ਇੰਨੀ ਉਮੀਦ ਵੀ ਹੈ ਨਹੀਂ ਸੀ ਵੀ ਇੰਨਾ ਸਾਥ ਸਾਨੂੰ ਮਿਲੂਗਾ ਤੇ ਇੰਨੇ ਪਿਆਰ ਕਰਨ ਵਾਲੇ ਲੋਕ ਮਿਲਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਹਰ ਜਗ੍ਹਾ ਹਰੇਕ ਬੰਦੇ ਦੇ ਕੰਮ ਆਉਂਦੇ ਆ। ਇਹ ਇੱਕ ਸਿਫਤ ਆ ਆਪਣੇ ਪੰਜਾਬੀਆਂ ਦੀ ਤੇ ਸਿੱਖਾਂ ਦੀ ਬਈ। ਤੇ ਬਾਕੀ ਇੱਧਰਲੇ ਬੰਦਿਆਂ ਦੀ ਵੀ ਸਾਰਿਆਂ ਦੀ ਸਿਫਤ ਆ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਤੇ ਕੋਈ ਡਰ ਵਾਲੀ ਗੱਲ ਨਹੀਂ ਗੀ ਤੇ ਵਧੀਆ ਸਾਡਾ ਯਾਤਰਾ ਬਹੁਤ ਵਧੀਆ ਰਹੂਗੀ। ਤੇ ਤੁਸੀਂ ਵੀ ਯਾਤਰਾ ਕਰਨੀ ਚਾਹੁੰਦੇ ਆ ਵੀ ਜ਼ਰੂਰ ਆ ਸਕਦੇ ਆ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਮਿਲਦੇ ਆ ਫਿਰ ਕੱਲ੍ਹ ਦੇ ਵਲੋਗ ਦੇ ਵਿੱਚ। ਧੰਨਵਾਦ ਜੀ।